ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਤੁਹਾਨੂੰ ਪਤਾ ਮੈਂ ਜਸਪ੍ਰੀਤ ਸਿੰਘ ਤੇ ਇਸ ਟਾਈਮ ਤੁਸੀਂ ਦੇਖ ਰਹੇ ਹੋ MUKTSAR 360 DEGREE channel. ਤੁਹਾਨੂੰ ਪਤਾ ਹੈ ਦੋਸਤੋ, ਜਿਹੜੀ ਭਗਵੰਤ ਮਾਨ ਸਰਕਾਰ ਹੈ ਪਿਛਲੇ ਕੁਝ ਦਿਨਾਂ ਤੋਂ ਬਹੁਤ ਜ਼ਿਆਦਾ ਜਿਹੜੀ ਐਕਟਿਵ ਹੋਈ ਹੈ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ। ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਬੀਤੇ ਦਿਨੀ ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਡੀਸੀ ਤੇ ਐਸਐਸਪੀ ਜਿਹੜੇ ਸਾਰੇ ਜ਼ਿਲ੍ਹਿਆਂ ਦੇ ਹੈ, ਉਹਨਾਂ ਨਾਲ ਇੱਕ ਮੀਟਿੰਗ ਕੀਤੀ ਗਈ। ਮੀਟਿੰਗ ਤੋਂ ਬਾਅਦ ਜਿਹੜਾ ਵੱਡੇ ਐਕਸ਼ਨ ਵੇਖਣ ਨੂੰ ਜਿਹੜੇ ਮਿਲ ਰਹੇ ਨੇ, ਜਿਹੜੇ ਡਰੱਗ ਸਮਗਲਰ ਨੇ, ਡਰੱਗ ਵੇਚਣ ਵਾਲੇ ਨੇ, ਭਾਵੇਂ ਉਹ ਛੋਟੇ ਲੈਵਲ ਦੇ ਨੇ ਤੇ ਭਾਵੇਂ ਉਹ ਵੱਡੇ ਲੈਵਲ ਦੇ ਨੇ, ਵੱਡੇ ਐਕਸ਼ਨ ਜਿਹੜੇ ਵੇਖਣ ਨੂੰ ਮਿਲ ਰਹੇ ਨੇ। ਬੀਤੇ ਦਿਨੀ ਲੁਧਿਆਣਾ ਦੇ ਇੱਕ ਪਿੰਡ ਦੀ ਜਿਹੜੀ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਔਰਤ ਸਰੇਆਮ ਜਿਹੜਾ ਇੱਕ ਪਿੰਡ ਦੇ ਸਰਪੰਚ ਨੂੰ ਕਹਿ ਰਹੀ ਸੀ ਵੀ ਉਹ ਨਸ਼ਾ ਵੇਚੇਗੀ। ਉਹ ਵੀਡੀਓ ਬਹੁਤ ਵਾਇਰਲ ਹੋਈ, ਤੁਸੀਂ ਵੀ ਸ਼ਾਇਦ ਵੇਖੀ ਹੋਵੇਗੀ। ਵੀਡੀਓ ਜਿਹੜੀ ਭਗਵੰਤ ਮਾਨ ਮੁੱਖ ਮੰਤਰੀ ਦੇ ਜਿਹੜੀ ਧਿਆਨ ਵਿੱਚ ਆਈ ਅਤੇ ਉਹਨਾਂ ਨੇ ਜਿਹੜਾ ਇੱਕ ਸ਼ਲਾਘਾਯੋਗ ਜਿਹੜਾ ਕਦਮ ਉਠਾਇਆ, ਉਸ ਲੇਡੀਜ਼ ਨੂੰ, ਉਸ ਆਪਣਾ ਸਰਪੰਚ ਨੂੰ ਫੋਨ ਕੀਤਾ, ਜਾਣਕਾਰੀ ਲਈ ਉਸ ਬਾਰੇ ਵੀ ਕੀ ਘਟਨਾ ਹੋਈ ਸੀ। ਇਸ ਤੋਂ ਬਾਅਦ ਜਿਹੜਾ ਸਰਪੰਚ ਸਾਹਿਬ ਨੇ ਜਿਹੜਾ ਜਾਣਕਾਰੀ ਦਿੱਤੀ ਹੈ ਤੇ ਵੱਡੇ ਐਕਸ਼ਨ ਵੇਖਣ ਨੂੰ ਮਿਲੇ ਹੈ। ਜਿਹੜੇ ਅਧਿਕਾਰੀ ਆ, ਪੁਲਿਸ ਅਧਿਕਾਰੀ ਆ, ਮੌਕੇ ਤੇ ਪਹੁੰਚਦੇ ਨੇ ਤੇ ਲੇਡੀਜ਼ ਦੇ ਖਿਲਾਫ ਜਿਹੜੇ ਮਾਮਲਾ ਦਰਜ ਹੁੰਦਾ ਹੈ, FIR ਦਰਜ ਹੁੰਦੀ ਹੈ ਤੇ ਕਾਰਵਾਈ ਹੁੰਦੀ ਹੈ। ਪ੍ਰਸ਼ਾਸਨਿਕ ਅਧਿਕਾਰੀ ਵੀ ਜਿਹੜੇ ਮੌਕੇ ਤੇ ਪਹੁੰਚਦੇ ਨੇ ਤੇ ਵੱਡੀ ਜਿਹੜੀ ਕਾਰਵਾਈ ਹੁੰਦੀ ਹੈ। ਜਿਹੜਾ ਪੀਲਾ ਪੰਜਾ ਉਸਦੇ ਜਿਹੜੀ ਪ੍ਰਾਪਰਟੀ ਤੇ ਚੱਲਦਾ ਹੈ, ਪ੍ਰਾਪਰਟੀ ਨੂੰ ਜਿਹੜਾ ਤੋੜਿਆ ਜਾਂਦਾ ਹੈ। ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਜਿਹੜਾ ਭਗਵੰਤ ਮਾਨ ਸਰਕਾਰ ਨੇ ਕੀਤਾ ਹੈ। ਸਾਡੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਇਸ ਸਮੇਂ ਮੌਜੂਦ ਨੇ ਪਰਮਜੀਤ ਸਿੰਘ ਚੌਹਾਨ। ਤੁਸੀਂ ਸਾਰੇ ਇਹਨਾਂ ਨੂੰ ਜਾਣਦੇ ਹੋ, ਇਹ ਇੱਕ ਪੱਤਰਕਾਰ ਜਿਹੜੇ ਸੀਨੀਅਰ ਪੱਤਰਕਾਰ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਆ। ਸਭ ਤੋਂ ਪਹਿਲਾਂ ਰਾਜਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਭਗਵੰਤ ਮਾਨ ਸਰਕਾਰ ਨੇ ਇਹ ਐਕਸ਼ਨ ਕੀਤਾ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਐਕਸ਼ਨ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਕਦਮ ਹੈ ਤੇ ਇਹ ਸਰਕਾਰ ਕਰਦੀ ਆ ਰਹੀ ਹੈ ਜਦ ਤੋਂ, ਮਤਲਬ ਕਿ ਸਰਕਾਰ ਬਣਨ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਦੇ ਜਿਹੜੇ ਸਰਕਾਰ ਹੈ, ਇਹਨਾਂ ਨੇ ਪਾਰਟੀ ਦੇ ਜਿਹੜੇ ਨੁਮਾਇੰਦਿਆਂ ਨੇ ਜਾਂ ਭਗਵੰਤ ਮਾਨ ਸਾਹਿਬ ਨੇ ਜਿਹੜਾ ਲੋਕਾਂ ਦੇ ਨਾਲ ਇਹ ਵਾਅਦਾ ਕੀਤਾ ਸੀਗਾ, ਕਿਉਂਕਿ ਪਿਛਲੀਆਂ ਸਰਕਾਰਾਂ ਦੌਰਾਨ ਹੀ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਆ, ਨਸ਼ਾ ਵੇਚਣ ਵਾਲੇ ਸਮਗਲਰ ਆ ਜਾਂ ਲੋਕਾਂ ਨੂੰ ਜਿਹੜੀ ਇਹ ਚੇਨ ਵੱਧਦੀ ਵੱਧਦੀ ਇੱਥੋਂ ਤੱਕ ਪਹੁੰਚ ਗਈ ਆ। ਤਾਂ ਇਹਨਾਂ ਨੇ ਵਾਅਦਾ ਕੀਤਾ ਸੀਗਾ ਇੱਕ ਵੀ ਜਿਹੜਾ ਕੁਝ ਹਫ਼ਤਿਆਂ ਦੇ ਵਿੱਚ ਹੀ ਜਿਹੜਾ ਹੈਗਾ ਜਿਹੜਾ ਨਸ਼ੇ ਨੂੰ ਨੱਥ ਪਾਈ ਜਾਊਗੀ ਤੇ ਪੂਰੇ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਪੂਰਨ ਤੌਰ ਤੇ ਬੰਦ ਕੀਤਾ ਜਾਊਗਾ। ਪਰ ਉਹ ਹਾਲੇ ਤੱਕ ਵੀ ਚੱਲਦਾ ਆ ਰਿਹਾ ਸਿਸਟਮ, ਇਹ ਤੱਕ ਬੰਦ ਬਿਲਕੁਲ ਨਹੀਂ ਹੋਇਆਗਾ। ਹਾਂ, ਇੱਕ ਵਿਰਾਮ ਜ਼ਰੂਰ ਲੱਗਿਆ ਕਿਤੇ ਨਾ ਕਿਤੇ। ਜੇ ਗੱਲ ਕਰੀਏ ਪੰਜਾਬ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਲੋਕਾਂ ਦੇ ਨਾਲ ਮੀਟਿੰਗਾਂ ਦਾ ਰਾਬਤਾ ਕਾਇਮ ਕੀਤਾ ਜਾ ਰਿਹਾ ਜਾਂ ਲੋਕਾਂ ਨੂੰ ਖੇਡਾਂ ਵੱਲ ਜਿਹੜਾ ਜਾਗਰੂਕ ਕੀਤਾ ਜਾ ਰਿਹਾ ਵੀ ਨਸ਼ਿਆਂ ਦੇ ਠੱਲ ਪਾਈ ਜਾ ਸਕੇ, ਤਾਂ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੀ ਸਰਕਾਰ ਦਾ ਤਾਂ।
ਦੇਖੋ ਰਾਜਾ ਜੀ, ਜਿਹੜਾ ਸਰਕਾਰ ਬਣੀ ਨੂੰ 3 ਸਾਲ ਦਾ ਜਿਹੜਾ ਸਮਾਂ ਹੋ ਗਿਆ, ਜਿਵੇਂ ਸਰਕਾਰ ਬਣੀ ਸੀ ਤੇ ਲੋਕਾਂ ਦੇ ਜਿਹੜੇ ਬਹੁਤ ਸਾਰੀਆਂ ਉਮੀਦਾਂ ਸੀ ਵੀ ਸਰਕਾਰ ਆਈ ਆ, ਹਰੇਕ ਖੇਤਰ ਦੇ ਵਿੱਚ ਕੁਛ ਨਾ ਕੁਛ ਜਿਹੜਾ ਬਦਲਾਅ ਵੇਖਣ ਨੂੰ ਮਿਲੂਗਾ। ਇਹ ਸਰਕਾਰ ਨੂੰ ਨਾਮ ਵੀ ਬਦਲਾਅ ਦਾ ਜਿਹੜਾ ਦਿੱਤਾ ਗਿਆ ਸੀ।
ਹਾਂਜੀ ਹਾਂਜੀ ਬਿਲਕੁਲ।
ਬਦਲਾਅ ਦੇ ਤੌਰ ਤੇ ਜਿਹੜਾ ਪੰਜਾਬ ਦੇ ਵਿੱਚ ਤਰਾਸਦੀ ਨਸ਼ਿਆਂ ਦੀ ਜਿਹੜੀ ਸਭ ਤੋਂ ਵੱਡੀ ਤਰਾਸਦੀ ਹੈ, ਲੋਕਾਂ ਨੂੰ ਉਮੀਦ ਸੀ ਸਰਕਾਰ ਆਊਗੀ, ਨਸ਼ੇ ਖਤਮ ਹੋਣਗੇ। 3 ਸਾਲ ਦਾ ਸਮਾਂ ਹੋ ਗਿਆ, ਪਰ ਫਰਕ ਤਾਂ ਪਿਆ, ਪਰ ਉਸ ਲੈਵਲ ਤੱਕ ਫਰਕ ਨਹੀਂ ਪਿਆ ਵੀ ਇੱਕੋ ਦਮ ਹੀ ਪੂਰਾ ਕੁਝ ਰੁਕ ਜਾਵੇ। ਲੇਕਿਨ ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ? ਪੂਰੀ ਰੋਕਥਾਮ ਲਈ ਕੀ ਕੁਝ ਚੀਜ਼ਾਂ ਜਿਹੜੀਆਂ ਜ਼ਰੂਰੀ ਨੇ ਤੇ ਪੁਲਿਸ ਨੂੰ ਕੀ ਕੁਝ ਕਦਮ ਜਿਹੜੇ ਚੁੱਕਣੇ ਚਾਹੀਦੇ ਨੇ?
ਦੇਖੋ ਜੀ, ਸਰਕਾਰ ਚਾਹਵੇ ਤਾਂ, ਸਭ ਤੋਂ ਪਹਿਲਾਂ ਸਰਕਾਰ ਚਾਹਵੇ ਤਾਂ, ਗੌਰਮੈਂਟ ਜੇ ਗੌਰ ਕਰੇ ਤਾਂ 1 ਮਿੰਟ ਦੇ ਵਿੱਚ ਸਾਰਾ ਕੁਝ ਜਿਹੜਾ ਉਹ ਬੰਦ ਹੋ ਸਕਦਾ। ਪਰ ਕੀ ਹੈ ਵੀ ਕਿਤੇ ਨਾ ਕਿਤੇ ਸਰਕਾਰ ਦੇ ਜਿਹੜੇ ਬਿਆਨ ਹੈ, ਮੰਤਰੀਆਂ ਦੇ ਬਿਆਨ ਕਈ ਵੇਲੇ ਆਉਂਦੇ ਆ ਵੀ ਨਸ਼ਾ ਪੰਜਾਬ ਦੇ ਵਿੱਚੋਂ ਬੰਦ ਹੋ ਗਿਆ, ਪਰ ਹਰ ਰੋਜ਼ ਜਿਹੜੇ ਚਿੱਟੇ ਦੀ ਭੇਂਟ ਨੌਜਵਾਨ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ, ਹਰ ਜਿਹੜੇ ਨੌਜਵਾਨ ਹੈ, ਹਰ ਪਿੰਡ ਜਾਂ ਹਰ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦੇ ਕਿਸੇ ਪਿੰਡ ਸ਼ਹਿਰ ਦੇ ਵਿੱਚੋਂ ਇਹ ਖਬਰ ਦੇਖਣ ਨੂੰ ਸੁਣਨ ਨੂੰ ਮਿਲਦੀ ਆ ਵੀ ਕਿ ਚਿੱਟੇ ਦਾ ਜਿਹੜਾ ਟੀਕਾ ਲਾ ਕੇ ਇੱਕ ਨੌਜਵਾਨ ਦੀ ਜਿਹੜੀ 20 ਸਾਲਾਂ ਦਾ, 22 ਸਾਲਾਂ ਦਾ, 18 ਸਾਲਾਂ ਦਾ ਨੌਜਵਾਨ ਦੀ ਜਿਹੜੀ ਉਹ ਡੈਥ ਹੋ ਗਈ ਹੈ। ਤੇ ਬੜੀ ਦੁਖੀ ਮਨ ਦੇ ਨਾਲ ਇਹ ਕਹਿਣਾ ਪੈ ਰਿਹਾ ਕਿ ਜਿਹੜੀ ਸਰਕਾਰ ਵੱਲੋਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ, ਕੋਸ਼ਿਸ਼ਾਂ ਕੀਤੀਆਂ ਜਾਣ ਦੇ ਬਾਵਜੂਦ ਵੀ ਜਿਹੜਾ ਚਿੱਟਾ ਜਿਹੜਾ ਬੰਦ ਹੋਣ ਦਾ ਨਾਂ ਨਹੀਂ ਲੈ ਰਿਹਾ, ਖਹਿੜਾ ਨਹੀਂ ਛੱਡ ਰਿਹਾ ਪੰਜਾਬ ਦਾ। ਤੇ ਲੋਕਾਂ ਵੱਲੋਂ ਵੀ ਬਥੇਰੀਆਂ ਕਮੇਟੀਆਂ ਬਣਾਈਆਂ, ਪਰ ਲੋਕ, ਸਰਕਾਰ, ਪੁਲਿਸ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਗੱਲ ਪਬਲਿਕ ਮੀਟਿੰਗਾਂ ਦੇ ਵਿੱਚ ਵੀ ਕਹਿੰਦੀ ਵੀ ਸਾਨੂੰ ਤੁਸੀਂ ਦੱਸੋ। ਦੱਸਣ ਦਾ ਮਤਲਬ ਵੀ ਜਿਹੜਾ ਗੁਆਂਢੀ ਹੁੰਦਾ ਜਾਂ ਮੁਹੱਲੇ ਵਾਲੇ ਹੁੰਦੇ ਆ, ਉਹ ਵੀ ਡਰਦੇ ਇਹਨਾਂ ਤੋਂ। ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਕਿਤੇ ਨਾ ਕਿਤੇ ਉਹ ਕਮਜ਼ੋਰ ਜਿਹੜੀ ਨਜ਼ਰ ਆ ਰਹੀ ਹੈ।
ਜਿਵੇਂ ਰਾਜਾ ਜੀ ਤੁਸੀਂ ਬਿਲਕੁਲ ਸਹੀ ਕਿਹਾ, ਲੋਕ ਜਿਹੜੇ ਪੁਲਿਸ ਆ ਲੋਕਾਂ ਨੂੰ ਕਹਿੰਦੀ ਹੈ ਜਾਗਰੂਕ ਬਣੋ ਵੀ ਤੁਸੀਂ ਕੋਈ ਤੁਹਾਡੇ ਆਲੇ ਦੁਆਲੇ ਨਸ਼ਾ ਵੇਚਦਾ ਹੈ, ਕੋਈ ਹੌਟਸਪੌਟ ਹੈ ਨਸ਼ੇ ਦਾ, ਤੁਸੀਂ ਸਾਡੇ ਤੱਕ ਆਓ, ਅਸੀਂ ਤੁਹਾਡੀ ਮਦਦ ਕਰਾਂਗੇ ਨਸ਼ਾ ਰੋਕਣ ਵਿੱਚ, ਜਿਹੜੀ ਤੁਹਾਡੀ ਪੂਰੀ ਹੈਲਪ ਕੀਤੀ ਜਾਊਗੀ, ਨਸ਼ਾ ਬੰਦ ਵੀ ਹੋਊਗਾ।
ਹਾਂਜੀ।
ਲੇਕਿਨ ਇੱਕ ਡਰ ਦਾ ਮਾਹੌਲ ਹੈ ਜਿਹੜਾ ਮੰਨ ਲਓ ਹਾਂ, ਡਰ ਦਾ ਮਾਹੌਲ ਵੀ ਰਹਿੰਦਾ।
ਸਹਿਮ ਦਾ ਮਾਹੌਲ ਹੈ ਜੀ।
ਮੈਂ ਇੱਕ ਪਰਿਵਾਰ ਵਾਲਾ ਆਦਮੀ ਹਾਂ, ਜੇ ਮੇਰੇ ਕੋਈ ਗੁਆਂਢ ਦੇ ਵਿੱਚ ਨਸ਼ਾ ਵੇਚਦਾ, ਕੱਲ ਨੂੰ ਉਸ ਤੱਕ ਇਹ ਗੱਲ ਪਹੁੰਚਦੀ ਹੈ ਤਾਂ ਮੈਂ ਬਿਲਕੁਲ, ਮੇਰਾ ਪਰਿਵਾਰ ਸੇਫ ਨਹੀਂ ਹੈਗਾ। ਲੋਕ ਇਸ ਗੱਲੋਂ ਡਰਦੇ ਆ, ਤਾਂ ਕਰਕੇ ਜਿਹੜਾ ਲੋਕਾਂ ਤੱਕ ਪਹੁੰਚ ਨਹੀਂ ਕਰ ਪਾਉਂਦੇ। ਮਤਲਬ ਪੁਲਿਸ ਨੂੰ ਇਹੋ ਜਿਹਾ ਕੀ ਕਰਨਾ ਚਾਹੀਦਾ? ਕੋਈ ਸੇਫਟੀ ਪ੍ਰੋਵਾਈਡ ਕਰਨੀ ਚਾਹੀਦੀ ਹੈ ਜਾਂ ਗੁਪਤ ਰੱਖਿਆ ਜਾਣਾ ਚਾਹੀਦਾ? ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਦਿੱਤਾ ਜਾਣਾ ਚਾਹੀਦਾ ਸੂਚਨਾ ਦੇਣ ਵਾਲੇ ਨੂੰ?
ਦੇਖੋ ਜੀ, ਇਹ ਚੀਜ਼ਾਂ ਕਿਤੇ ਨਾ ਕਿਤੇ ਹੁਣ ਪਿੰਡਾਂ ਦੇ ਵਿੱਚ ਕਈ ਵੇਲੇ ਕਮੇਟੀਆਂ ਬਣੀਆਂ, ਨਸ਼ਾ ਰੋਕੂ ਕਮੇਟੀਆਂ, ਜਦੋਂ ਉਹਨਾਂ ਨੂੰ ਰੋਕਣ ਜਾਂਦੇ ਆ ਜਾਂ ਬਹੁਤ ਥਾਵਾਂ ਤੇ ਇਸ ਦੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ ਕਿ ਜਿਹੜੇ ਸਮਗਲਰ ਆ, ਵੱਡੇ ਸਮਗਲਰ ਆ, ਉਹ ਉਹਨਾਂ ਨੂੰ ਉਹਨਾਂ ਦੇ ਗਲ ਪੈਂਦੇ ਆ, ਉਹਨਾਂ ਦੇ ਨਾਲ ਮਾਰ ਕੁੱਟ ਕਰਦੇ ਆ, ਪਰ ਉਹਨਾਂ ਦੀ ਕਿਤੇ ਬਾਅਦ ਚ ਵਿਚਾਰਿਆਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਗੀ। ਤਾਂ ਜਿਹੜਾ ਗੁਪਤ ਆ, ਗੁਪਤ ਰੂਪ ਦੇ ਵਿੱਚ ਚਲੋ ਸਰਕਾਰ ਵੀ ਕਹਿੰਦੀ ਹੈ ਵੀ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ, ਤੇ ਇਹ ਸਿਲਸਿਲਾ ਠੀਕ ਹੈ ਗੁਪਤ ਵਾਲਾ ਵੀ, ਚਲੋ ਲੋਕਾਂ ਨੂੰ ਪਰ ਦੱਸਣਾ ਚਾਹੀਦਾ ਜ਼ਰੂਰ। ਗੁਪਤ ਰੂਪ ਦੇ ਵਿੱਚ ਵੀ ਕਿਤੇ ਨਾ ਕਿਤੇ ਕਈ ਵੇਲੇ ਹੋ ਸਕਦਾ ਲੋਕਾਂ ਦੇ ਮਨ 'ਚ ਇਹ ਵੀ ਡਰ ਹੋਵੇ ਵੀ ਅਸੀਂ ਦੱਸਣ ਦਾ ਗੁਪਤ ਜਾਂਦੇ ਆ ਵੀ ਕਿਤੇ ਸਾਡੀ ਗੱਲ, ਸਾਡਾ ਨਾਂ ਨਸ਼ਰ ਨਾ ਹੋ ਜਾਵੇ। ਇਸ ਗੱਲ ਦਾ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਡਰ ਰਹਿੰਦਾ।
ਰਾਜਾ ਜੀ, ਜਿਹੜੀ ਪੁਲਿਸ ਐਕਸ਼ਨ ਦੇ ਵਿੱਚ ਆਈ ਹੈ, ਛੋਟੀਆਂ ਮੱਛੀਆਂ ਦਾ ਬਹੁਤ ਫੜ ਰਹੇ ਆ, ਮਤਲਬ ਜੋ ਛੋਟੇ ਆਮ ਮੁਹੱਲਿਆਂ ਦੇ ਵਿੱਚ ਥੋੜਾ ਨਸ਼ਾ ਵੇਚਦੇ, ਘੱਟ ਕੁਆਂਟੀਟੀ ਦੇ ਵਿੱਚ ਨਸ਼ਾ ਵੇਚਦੇ ਆ, ਘੱਟ ਕੁਆਂਟੀਟੀ ਦੇ ਵਿੱਚ, ਪਰ ਉਹ ਨਸ਼ਾ ਕਿੱਥੋਂ ਆ ਰਿਹਾ ਹੈ, ਮਾਸਟਰਮਾਈਂਡ ਕੌਣ ਹੈ, ਵੱਡੀ ਮਛਲੀ ਕਦੋਂ ਫੜੀ ਜਾਊਗੀ ਤੇ ਕਦੋਂ ਪੁਲਿਸ ਦੇ ਹੱਥ ਇਹੋ ਜਿਹੀ ਵੱਡੀ ਕਾਮਯਾਬੀ ਜਿਹੜੀ ਲੱਗੂਗੀ? ਇਹ ਸਿਰਫ ਗੋਂਗਲੂਆਂ ਤੋਂ ਜਿਹੜਾ ਮਿੱਟੀ ਝਾੜਨ ਦਾ ਕੰਮ ਜਿਹੜਾ ਸਰਕਾਰ ਜਿਹੜੇ ਆਪਦੇ 2 ਸਾਲਾਂ ਦੇ ਵਿੱਚ ਜਿਹੜੇ ਰਹਿ ਗਏ ਆ, ਉੱਥੇ ਉਹ ਕਰ ਰਹੀ ਹੈ।
ਇਹ ਤਾਂ ਜੀ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ ਨਹੀਂ ਪਤਾ ਲੱਗਿਆ ਵੱਡੀਆਂ ਮੱਛੀਆਂ ਦਾ। ਅਕਾਲੀ ਦਲ ਦੇ 10 ਸਾਲ ਰਾਜ ਰਿਹਾ, ਕਾਂਗਰਸ ਦਾ 5 ਸਾਲ ਪਿਛਲੇ ਰਾਜ ਰਿਹਾ, ਤਾਂ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਮਗਰਮੱਛ ਆ ਉਹਨਾਂ ਨੂੰ ਹਜੇ ਤੱਕ ਨਹੀਂ। ਕਿਉਂ? ਇਹੀ ਤਾਂ ਕਾਰਨ ਹੈ ਵੀ ਜਿਹੜੇ ਛੋਟੇ ਆ ਉਹਨਾਂ ਨੂੰ ਫੜਿਆ ਜਾਂਦਾ, ਥੋੜੀ ਕੁਆਂਟੀਟੀ ਦੀ ਜਦੋਂ ਉਹਨੂੰ ਫੜਿਆ ਜਾਂਦਾ, ਉਹ 2-4 ਦਿਨਾਂ ਤੋਂ ਆ ਕੇ ਉਹਨਾਂ ਦੀ ਜ਼ਮਾਨਤ ਹੋ ਜਾਂਦੀ ਹੈ, ਉਹ ਫਿਰ ਆ ਕੇ ਆਪਣਾ ਧੰਦਾ ਸ਼ੁਰੂ ਕਰ ਲੈਂਦੇ, ਫਿਰ ਵੇਚਣ ਲੱਗ ਜਾਂਦੇ ਆ। ਗੱਲ ਤਾਂ ਇਹੀ ਹੈ ਨਾ, ਕਿਤੇ ਨਾ ਕਿਤੇ ਜਿਹੜੇ ਰੋਕਥਾਮ ਵਾਲੀ ਗੱਲ ਆ, ਰੋਕਥਾਮ ਇਹ ਆ ਵੀ ਜਿਹੜੀ ਸਪਲਾਈ ਹੈ, ਜਿੱਥੋਂ ਆ ਰਿਹਾ ਇਹ ਚਿੱਟੇ ਵਰਗਾ ਨਸ਼ਾ ਜਿਹੜਾ ਆ ਰਿਹਾ ਹੈ, ਮਾਰੂ ਨਸ਼ਾ ਜਿਹੜਾ ਆ ਰਿਹਾ, ਕਿਤੇ ਨਾ ਕਿਤੇ ਪਿੱਛੋਂ ਜਿਹੜੀ ਇਹਦੀ ਸਪਲਾਈ ਬੰਦ ਹੋਵੇ, ਵੱਡੇ ਸਮਗਲਰਾਂ ਨੂੰ ਫੜਿਆ ਜਾਵੇ, ਤਾਂ ਉਹ ਹੋ ਸਕਦਾ ਹੈ ਵੀ ਪਹਿਲਾਂ ਵੀ ਗੱਲਾਂ ਇਸ ਉੱਭਰ ਕੇ ਸਾਹਮਣੇ ਆਈਆਂ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ, ਵੀ ਇਹ ਕਿਤੇ ਨਾ ਕਿਤੇ ਕੋਈ ਰਾਜਨੀਤਿਕ ਹੱਥੇ ਤੋਂ ਬਿਨਾਂ ਜਿਹੜੇ ਇਹ ਐਡੇ ਵੱਡੇ ਜਿਹੜੇ ਕਾਰੋਬਾਰ ਆ ਉਹ ਨਹੀਂ ਸ਼ਾਇਦ ਹੋ ਸਕਦੇ। ਤਾਂ ਕਿਤੇ ਨਾ ਕਿਤੇ ਅਖਬਾਰਾਂ ਦੀਆਂ ਸੁਰਖੀਆਂ ਵੀ ਬਣਦੇ ਆ, ਵੱਡੇ ਲੀਡਰਾਂ ਦੇ ਨਾਂ ਵੀ ਵਿੱਚ ਆਉਂਦੇ ਆ, ਤਾਂ ਬਹੁਤ ਸਾਰੇ ਅਫਸਰ ਵੀ ਕਈ ਵਾਰੀ ਇਸ ਵਿਸ਼ੇ ਦੇ ਵਿੱਚ ਆ ਜਾਂਦੇ ਆ, ਲਾਲਚ ਦੇ ਵਿੱਚ ਆ ਜਾਂਦੇ ਆ ਜਾਂ ਕੁਛ। ਪਰ ਇਹ ਹੈ ਵੀ ਪੰਜਾਬ ਨੂੰ ਬਚਾਉਣਾ ਚਾਹੀਦਾ। ਮੇਰੀ ਸੋਚ ਹੈ ਵੀ ਰਲ ਮਿਲ ਕੇ ਸਾਰਿਆਂ ਨੂੰ ਪੰਜਾਬ ਦੇ ਜਿਹੜੀ ਜਵਾਨੀ ਹੈ ਉਹਨੂੰ ਬਚਾਉਣਾ ਚਾਹੀਦਾ।
ਰਾਜਾ ਜੀ, ਤੁਸੀਂ ਸੀਨੀਅਰ ਪੱਤਰਕਾਰ ਹੋ, ਬਹੁਤ ਜਿਹੜੇ ਸਮੇਂ ਤੋਂ ਇਸ ਜਿਹੜੀ ਫੀਲਡ ਦੇ ਵਿੱਚ ਰਹਿੰਦੇ ਹੋ, ਜਦੋਂ ਲੋਕਾਂ ਦੇ ਵਿੱਚ ਵਿਚਰਦੇ ਆ ਤਾਂ ਇਹ ਗੱਲ ਜਿਹੜੀ ਸੁਣਨ ਨੂੰ ਮਿਲਦੀ ਹੈ, ਤੁਸੀਂ ਇਸ ਗੱਲ ਨਾਲ ਕਿੰਨਾ ਕੁ ਸਹਿਮਤ ਹੋ ਵੀ ਜਿਹੜੀ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਜਦੋਂ ਵੀ ਕੋਈ ਰੇਡ ਹੁੰਦੀ ਹੈ, ਮਤਲਬ ਡੀਲਰਾਂ ਤੱਕ ਪਹਿਲਾਂ ਪਹੁੰਚ ਹੋ ਜਾਂਦੀ ਹੈ, ਉੱਥੋਂ ਉਰਾਂ ਪਰਾਂ ਹੋ ਜਾਂਦੇ ਨੇ ਉਹਨਾਂ ਦੇ ਆਉਣ ਤੋਂ ਪਹਿਲਾਂ, ਤੁਸੀਂ ਇਸ ਗੱਲ ਨਾਲ ਕਿੰਨਾ ਕੁ ਜਿਹੜਾ ਐਗਰੀ ਕਰਦੇ ਹੋ?
ਨਹੀਂ, ਹੋ ਸਕਦਾ ਹੈ, ਪਰ ਨਹੀਂ, ਇਹ ਇਦਾਂ ਨਹੀਂ ਹੁੰਦਾ ਸ਼ਾਇਦ, ਕਿਉਂਕਿ ਜਿਹੜੇ ਅਫਸਰ ਸਾਹਿਬਾਨ ਹੁੰਦੇ ਆ ਉਹ ਛੋਟੇ ਮੁਲਾਜ਼ਮਾਂ ਦੇ ਜਿਹੜੇ ਅਧਿਕਾਰੀਆਂ ਦੇ ਨਾਲ ਸਾਰੇ ਰਲ ਮਿਲ ਕੇ ਜਿਹੜੇ ਸਰਚ ਅਭਿਆਨ, ਇਹ ਬਹੁਤ ਹੀ ਜਿਹੜਾ ਸ਼ਲਾਘਾਯੋਗ ਕਦਮ ਹੈ ਜਿਹੜਾ ਐਸਐਸਪੀ ਸਾਹਿਬ ਆਪ ਖੁਦ ਨਾਲ ਜਾਂਦੇ ਆ ਤੇ ਜਿਹੜਾ ਟਾਈਮ ਟੂ ਟਾਈਮ ਜਿਹੜਾ ਕਿ ਕੋਈ ਪਤਾ ਥੋੜੀ ਹੁੰਦਾ ਵੀ ਉਹਨਾਂ ਨੇ ਕਿਹੜੇ ਵੇਲੇ ਜਾਣਾ, ਅਫਸਰ ਦੱਸਦੇ ਨਹੀਂ ਕਿਸੇ ਨੂੰ, ਅਫਸਰ ਕਿਸੇ ਨੂੰ ਦੱਸਦੇ ਥੋੜੀ ਹੈ ਵੀ ਅਸੀਂ ਕਦੋਂ ਜਾਣਾ। ਉਹਨਾਂ ਨੇ ਤਾਂ ਇੱਕ ਅਫਸਰ ਨੇ ਆਰਡਰ ਕਰਨਾ, ਐਸਐਸਪੀ ਸਾਹਿਬ ਨੇ ਹੁਕਮ ਦੇਣਾ, ਚਲੋ ਵੀ ਸਾਰੇ ਜਣੇ ਫਟਾਫਟ ਆ ਜਾਓ ਤੇ ਚਲੋ ਰੇਡ ਕਰਨੀ ਹੈ, ਨਾ ਕੋਈ ਉਹਨਾਂ ਨੂੰ ਦੱਸਿਆ ਜਾਂਦਾ ਹੈ। ਇਹ ਹੋ ਸਕਦਾ ਵੀ ਕਿਸੇ ਦੇ ਕੋਈ ਮਨ 'ਚ ਗੱਲ ਇਦਾਂ ਦੀ ਆ ਗਈ ਹੋਵੇ ਵੀ ਇਦਾਂ ਦੀ ਗੱਲ ਹੋ ਸਕਦਾ ਦੱਸਿਆ ਜਾਂਦਾ, ਕੁਦਰਤੀ ਬੰਦਾ ਨਹੀਂ ਘਰੇ ਮਿਲਦਾ ਤਾਂ ਲੋਕਾਂ ਦੇ ਵੈਸੇ ਤੱਥ ਹੋ ਵੀ ਸਕਦਾ ਵੀ ਅੰਦਾਜ਼ਾ ਲਾ ਲੈਂਦੇ ਲੋਕੀ।
ਨਹੀਂ, ਕੁਝ ਅਫਸਰ ਕੁਝ ਅਫਸਰ ਹੈ ਜੋ ਪੈਸੇ ਲੈ ਕੇ ਇਦਾਂ ਦੇ ਕੰਮ ਕਰਦੇ ਆ ਜਾਂ ਨਸ਼ਾ ਫੜਨ ਜਾਂਦੇ ਆ, ਉਹਨਾਂ ਨੂੰ ਰਿਸ਼ਵਤ ਆਫਰ ਕੀਤੀ ਜਾਂਦੀ ਹੈ। ਕਿ ਮੇਰਾ ਹੀ ਭੁਲੇਖਾ ਕਿ ਜਨਤਾ ਦਾ ਵੀ ਭੁਲੇਖਾ ਕਿ ਸਾਰੇ ਅਫਸਰ ਇੱਕੋ ਜਿਹੇ ਹੁੰਦੇ ਆ ਜਾਂ ਨਹੀਂ ਹੁੰਦੇ? ਕੀ ਕਹਿਣਾ?
ਨਹੀਂ, ਮੈਨੂੰ ਨਹੀਂ ਲੱਗਦਾ ਵੀ ਚਿੱਟੇ ਦੇ ਜਿਹੜੇ ਨਾਲ ਸੰਬੰਧਿਤ ਲੋਕ ਹੋਣਗੇ ਉਹਨਾਂ ਤੋਂ ਕੋਈ ਪੈਸੇ ਅਫਸਰ ਲੈਂਦੇ ਹੋਣਗੇ। ਨਹੀਂ, ਇਹ ਨਹੀਂ, ਇਹ ਜਿਹੇ ਤਾਂ ਕਦੇ ਵੀ ਨਹੀਂ ਹੋ ਸਕਦਾ, ਕਿਉਂਕਿ ਹਰੇਕ ਅਫਸਰ ਸਾਰੇ ਪੰਜਾਬ ਦੇ ਰਹਿਣ ਵਾਲੇ ਆ ਤੇ ਉਹਨਾਂ ਦੇ ਵੀ ਧੀਆਂ ਪੁੱਤ ਸਾਰੇ ਪੰਜਾਬ ਪੁਲਿਸ ਦੇ ਵਿੱਚ ਕੰਮ ਕਰਦੇ ਆ, ਉਹ ਵੀ ਸਾਡੇ ਭੈਣ ਭਰਾ, ਉਹਨਾਂ ਦੇ ਵੀ ਬੱਚੇ ਆ। ਤੇ ਸ਼ਾਇਦ ਇਹ ਜਿਹੜਾ ਹੈਗਾ ਇਹ ਲੋਕਾਂ ਦਾ ਗਲਤ ਧਾਰਨਾ ਹੈ, ਇਹ ਨਹੀਂ ਹੋ ਸਕਦਾ।
ਰੋਕਥਾਮ ਦੇ ਲਈ ਕੁਝ ਜਿਹੜੀਆਂ ਸ਼੍ਰੀ ਮੁਕਤਸਰ ਸਾਹਿਬ ਦੀਆਂ ਜਥੇਬੰਦੀਆਂ ਨੇ, ਉਹਨਾਂ ਦਾ ਕਹਿਣਾ ਵੀ ਅਫੀਮ ਦੀ ਜਾਂ ਖਸਖਸ ਦੀ ਜਿਹੜੀ ਖੇਤੀ ਸ਼ੁਰੂ ਕੀਤੀ ਜਾਵੇ ਤਾਂ ਜੋ ਇਸ ਸਿੰਥੈਟਿਕ ਨਸ਼ੇ ਤੋਂ ਬਚਿਆ ਜਾਂਦਾ ਹੈ। ਤਾਂ ਅਫੀਮ ਤੇ ਜਿਹੜੀ ਖਸਖਸ ਉਹ ਵੀ ਨਸ਼ਾ ਹੈ, ਇਹ ਵੀ ਨਸ਼ਾ ਹੈ, ਪਰ ਕਿਸ ਤਰ੍ਹਾਂ ਉਹ ਉਸ ਤੋਂ ਵੱਖ ਹੈ, ਕਿਸ ਤਰ੍ਹਾਂ ਉਸ ਨਾਲ ਬਚਾਅ ਹੋ ਸਕਦਾ ਹੈ, ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ ਜੀ, ਇਹਦਾ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਕੋਈ ਜਿਹੜਾ ਪੋਸਤ ਅਫੀਮ ਆ ਉਹ ਵੀ ਕੋਈ ਜਿਹੜੇ ਬੰਦੇ ਲੱਗ ਗਏ ਤੇ ਨਸ਼ੇ ਚਿੱਟਾ ਪੀਣ ਲੱਗ ਗਏ ਜਾਂ ਟੀਕੇ ਲਾਉਣ ਲੱਗ ਗਏ, ਉਹ ਮੇਰੇ ਖਿਆਲ ਉਹ ਇਹਦਾ ਤੋੜ ਹੈ ਹੀ ਨਹੀਂਗਾ, ਇਹਦਾ ਤੋੜ ਨਹੀਂ। ਇੱਕ ਇਹ ਤਾਂ ਜਿਵੇਂ ਪਿੱਛੇ ਜਿਹੇ ਇੱਕ ਮੁਹਿੰਮ ਚੱਲੀ ਸੀਗੀ ਵੀ ਸਰਕਾਰੀ ਹਸਪਤਾਲਾਂ ਦੇ ਵਿੱਚ ਜਾਂ ਚੰਗੇ ਡਾਕਟਰ ਹੋਣ, ਉਹਨਾਂ ਨੂੰ ਚੰਗੀ ਮੈਡੀਸਿਨ ਦਿੱਤੀ ਜਾਵੇ, ਉਹਨਾਂ ਨੂੰ ਚੰਗੀ ਡਾਈਟ ਦਿੱਤੀ ਜਾਵੇ, ਤਾਂ ਜਾ ਕੇ ਕਿਤੇ ਇਹਦਾ ਹੱਲ ਹੋ ਸਕਦਾ, ਉਹ ਬੰਦੇ ਛੱਡ ਸਕਦੇ ਆ। ਨਹੀਂ ਬੰਦਾ ਉਹ 4 ਦਿਨ ਗੋਲੀਆਂ ਲੈ ਲਈਆਂ ਜੀ। ਆ ਜਿਹੜੀ ਇੱਕ ਬੂਪਨ ਗੋਲੀ ਆ, ਇਹ ਵੀ ਇੱਕ ਮਾਰੂ ਗੋਲੀ ਹੈ, ਇਹ ਚਿੱਟੇ ਤੋਂ ਘੱਟ ਥੋੜੀ ਹੈ ਕਿਤੇ, ਇਹ ਵੀ ਲੋਕ ਖਾਂਦੇ ਆ। ਇਹ ਹੁਣ ਸਰਕਾਰੀ ਵੀ ਮਿਲਦੀਆਂ, ਪ੍ਰਾਈਵੇਟ ਵੀ ਲੋਕੀ ਇਹ ਤੋਂ ਵਿੱਚ ਹੀ ਕਰੀ ਜਾਂਦੇ ਆ, ਪਰ ਇਹ ਜਿਹੜਾ ਬਹੁਤ ਵੱਧ ਚੁੱਕਿਆ ਕੰਮ।
ਇਹ ਨੌਜਵਾਨ ਜਿਹੜਾ ਇਹ ਨਸ਼ੇ ਦੀ ਭੇਟ ਚੜ ਕਿਉਂ ਰਿਹਾ? ਕੀ ਕਾਰਨ ਹੈ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਵੱਧ ਰਿਹਾ? ਬੇਰੋਜ਼ਗਾਰੀ ਹੈ, ਕੋਈ ਸੰਗਤ ਹੈ, ਕੀ ਕਾਰਨ ਹੈ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਵੱਧ ਰਿਹਾ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਹੋਰ ਸਟੇਟਾਂ ਦੇ ਵਿੱਚ ਵੀ ਨਸ਼ਾ ਹੈ?
ਨਹੀਂ, ਪੰਜਾਬ ਨੂੰ ਬਦਨਾਮ ਕਰਨ ਦੇ ਵਾਸਤੇ ਹੀ ਤਾਂ ਇਹ ਸਾਰਾ ਕੁਝ ਕੀਤਾ ਜਾ ਰਿਹਾ ਨਾ, ਸ਼ੜਯੰਤਰ। ਜਿਹੜੇ ਪੰਜਾਬ ਦਾ ਜਵਾਨ ਆ, ਨੌਜਵਾਨ ਆ, ਲੋਕ ਹੁਣ ਬਾਹਰ ਨੂੰ ਕਿਉਂ ਭੱਜਦੇ ਆ? ਕੋਈ ਕਿਸੇ ਦਾ ਦਿਲ ਨਹੀਂ ਕਰਦਾ ਵੀ ਆਪਦਾ ਘਰ ਬਾਰ ਛੱਡ ਕੇ, ਆਪਦਾ ਪਰਿਵਾਰ ਛੱਡ ਕੇ, ਇੰਨਾ ਪੈਸਾ ਲਾ ਕੇ ਬੰਦਾ ਬਾਹਰ ਜਾਂਦਾ ਆ। ਉਹ ਕੁਝ ਜਿਹੜੇ ਲੋਕ ਆ, ਉਹਨਾਂ ਦੀ ਧਾਰਨਾ ਇਹ ਬਣੀ ਪਈ ਆ ਵੀ ਯਾਰ ਬੱਚੇ ਨੂੰ ਬਾਹਰ ਭੇਜ ਦਈਏ, ਵੀ ਇੱਥੇ ਤਾਂ ਬੱਚਾ ਕਿਤੇ ਸੁਸਾਇਟੀ 'ਚ ਉਹਦੇ ਨਾਲ ਨਾ ਰਲ ਜੇ, ਉਹਦੇ ਨਾਲ ਨਾ ਰਲ ਜੇ, ਕਿਤੇ ਨਾ ਕਿਤੇ ਇਸ ਚੱਕਰ ਦੇ ਵਿੱਚ, ਨਸ਼ੇ ਦੇ ਦਲਦਲ ਦੇ ਵਿੱਚ ਸਾਡਾ ਬੱਚਾ ਨਾ ਫਸ ਜੇ, ਇਸੇ ਕਰਕੇ ਉਹਨੂੰ ਜਿਹੜੇ ਨੌਜਵਾਨ ਨੂੰ ਬਾਹਰ ਦਾ ਰਾਹ ਅਖਤਿਆਰ ਕਰ ਰਹੇ ਆ।
ਸਮਾਜ ਨੂੰ ਕੀ ਕਰਨਾ ਚਾਹੀਦਾ? ਵੀ ਜੋ ਪੁਲਿਸ ਤਾਂ ਦੇਖੋ ਆਪਦਾ ਕੰਮ ਕਰ ਹੀ ਰਹੀ ਹੈ, ਸਮਾਜ ਨੂੰ ਕੀ ਕੋਸ਼ਿਸ਼ ਕਰਨੀ ਚਾਹੀਦੀ ਹੈ? ਜੋ ਇਹ ਚੀਜ਼ਾਂ ਨਾ ਜਿਹੜੀਆਂ ਰਾਜਾ ਜੀ, ਇਹ ਰਲ ਕੇ ਹੀ ਰੁਕਣਗੀਆਂ। ਇਕੱਲੇ ਪੁਲਿਸ ਦੇ ਕੋਸ਼ਿਸ਼ ਕਰਨ ਨਾਲ ਨਹੀਂ, ਸਮਾਜ ਨੂੰ ਵੀ ਇਕਜੁੱਟ ਹੋ ਕੇ ਖੜਨਾ ਪਊਗਾ।
ਲੋਕਾਂ ਦਾ ਇਹ ਫਰਜ਼ ਬਣਦਾ ਹੈ। ਬਿਲਕੁਲ ਜੀ, ਬਿਲਕੁਲ।
ਨਸ਼ਾ ਵੇਚਣ ਵਾਲਿਆਂ ਖਿਲਾਫ ਜਿਹੜੀ ਜਾਣਕਾਰੀ ਦੇਣੀ ਪਊਗੀ, ਉਹਨਾਂ ਨੂੰ ਸਮਝਾਉਣਾ ਪਊਗਾ। ਜੋ ਨੌਜਵਾਨ ਨਸ਼ਿਆਂ ਦੇ ਵਿੱਚ ਫਸੇ ਹੈ, ਉਹਨਾਂ ਨੂੰ ਸਮਝਾਉਣਾ ਪਊ, ਜਾਗਰੂਕ ਕਰਨਾ ਪਊ, ਕਿਸ ਤਰ੍ਹਾਂ ਉਹ ਛੱਡ ਸਕਦੇ ਆ, ਕੋਈ ਬੇਰੋਜ਼ਗਾਰੀ ਖਤਮ ਹੋਊਗੀ।
ਉਹਨਾਂ ਨੂੰ ਕੰਮ ਦਿੱਤਾ ਜਾਵੇ, ਰੁਜ਼ਗਾਰ ਦਿੱਤਾ ਜਾਵੇ।
ਉਹ ਬਿਜ਼ੀ ਰਹਿਣ। ਜਦੋਂ ਵਿਹਲੇ ਰਹਿੰਦੇ ਆ ਤੇ ਉਹਨਾਂ ਨੂੰ ਜਦੋਂ ਆਦਤ ਪੈ ਜਾਂਦੀ, ਫਿਰ ਘਰ ਦੀ, ਪਰਿਵਾਰ ਦੀ ਵੀ ਮਜਬੂਰੀ ਬਣ ਜਾਂਦੀ ਹੈ ਉਹਨਾਂ ਨੂੰ ਪੈਸੇ ਦੇਣ ਦੀ। ਉਹਨੂੰ ਕਿਵੇਂ ਪੈਸੇ ਦੇਣ, ਥੋੜੇ ਦੇਣ, ਬਹੁਤੇ ਦੇਣ, ਉਹਨਾਂ ਦਾ ਨਸ਼ਾ ਕਰਨ ਦਾ, ਨਹੀਂ ਤਾਂ ਉਹਨਾਂ ਨੂੰ ਤੋੜ ਐਸੀ ਲੱਗ ਜਾਂਦੀ ਹੈ। ਉਹ ਕਈ ਤੁਸੀਂ ਵੀਡੀਓ ਦੇਖੀ ਹੋਣੀ ਆ, ਆਪਦੇ ਪੇਰੈਂਟਸ ਦੇ ਉਹ ਸਿਰ ਦੇ ਵਿੱਚ ਕੋਈ ਮਾਰਦੇ ਆ, ਕੋਈ ਮਾਂ ਦੇ ਸਿਰ 'ਚ ਮਾਰਦਾ, ਕੋਈ ਪਿਓ ਦੇ ਸਿਰ 'ਚ ਮਾਰਦਾ, ਜਦੋਂ ਉਹਨਾਂ ਨੂੰ ਪੈਸੇ ਨਹੀਂ ਮਿਲਦੇ। ਹਾਲਾਤ ਇਦਾਂ ਦੇ ਹੋਏ ਪਏ ਆ ਜੀ ਜਸਪ੍ਰੀਤ ਜੀ, ਬਹੁਤ ਜਿਹੜੇ ਮਾੜੇ ਹਾਲਾਤ ਆ।
ਸੋ ਸਾਡਾ ਇਹ ਪ੍ਰੋਗਰਾਮ ਨਸ਼ਿਆਂ ਦੇ ਖਿਲਾਫ ਜੋ ਭਗਵੰਤ ਮਾਨ ਸਰਕਾਰ ਐਕਸ਼ਨ ਮੋਡ ਦੇ ਵਿੱਚ ਆਈ ਹੈ, ਤੁਹਾਨੂੰ ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਕਮੈਂਟਾਂ ਦੇ ਵਿੱਚ ਸੁਝਾਅ ਦਿਓ, ਜਾਂ ਤੁਹਾਡੀ ਕੋਈ ਸਮੱਸਿਆ ਜਾਂ ਤੁਸੀਂ ਕਿਸੇ ਵਿਸ਼ੇ ਬਾਰੇ ਜਾਣਕਾਰੀ ਲੈਣੀ ਹੈ ਤਾਂ ਕਮੈਂਟ ਕਰਦੇ ਰਹੋ। ਫੋਲੋ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਚੈਨਲ ਨੂੰ, ਤਾਂ ਜੋ ਤੁਹਾਡੇ ਤੱਕ ਇਹੋ ਜਿਹੀਆਂ ਅਸੀਂ ਖਬਰਾਂ ਲੈ ਕੇ ਆਉਂਦੇ ਰਹੀਏ। ਤੇ ਜਸਪ੍ਰੀਤ ਸਿੰਘ ਦੀ ਇਹ ਖਾਸ ਰਿਪੋਰਟ ਹੈ ਤੇ ਧੰਨਵਾਦ ਰਾਜਾ ਜੀ ਦਾ ਸਾਡੇ ਪ੍ਰੋਗਰਾਮ ਦੇ ਵਿੱਚ ਆਉਣ ਦੇ ਲਈ। ਬਹੁਤ ਬਹੁਤ ਧੰਨਵਾਦ।